ਹਮ ਬਾਂਧੇ ਮੋਹ ਫਾਸ, ਹਮ ਪ੍ਰੇਮ ਬੰਧਨ ਤੁਮ ਬਾਧੇ। ਆਪਣੇ ਛੂਟਨ ਕੋ ਜਤਨ ਕਰੋ, ਹਮ ਛੂਟੈ ਤੁਮ ਆਰਾਧੇ। ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਅੰਗ ਛੇ ਸੌ ਅਠਵੰਜਾ ਤੇ ਸੁਭਾਈਮਾਨ ਸੋਰਠ ਰਾਗ ਵਿੱਚ ਭਗਤ ਰਵਿਦਾਸ ਜੀ ਦੀ ਬਾਣੀ ਦਾ ਇਹ ਪਾਵਨ ਸ਼ਬਦ ਅੱਜ ਆਪਾਂ ਨੂੰ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਵਿੱਚ ਅੰਮ੍ਰਿਤ ਵੇਲੇ ਦਾ ਹੁਕਮ ਬਖਸ਼ਿਸ਼ ਕਰ ਰਹੇ ਹਨ ਕਿ ਤੁਸੀਂ ਤੇ ਮੋਹ ਮਾਇਆ ਵਿੱਚ, ਸੰਸਾਰ ਵਿੱਚ, ਬੰਧਨਾਂ ਵਿੱਚ ਬੱਧੇ ਪਏ ਹੋ। ਆਓ ਤੁਹਾਨੂੰ ਭਗਤ ਰਵਿਦਾਸ ਜੀ ਦਾ ਇਹ ਬਿਰਤਾਂਤ ਸੁਣਾਈਏ ਜੀਵਨ ਦਾ, ਕਿ ਭਗਤ ਰਵਿਦਾਸ ਜੀ ਨੇ ਪਰਮੇਸ਼ਰ ਨੂੰ ਸਿਮਰ ਸਿਮਰ ਕੇ ਉਸ ਨੂੰ ਪ੍ਰੇਮ ਦੇ ਬੰਧਨ ਦੇ ਨਾਲ, ਧਾਗੇ ਨਾਲ ਬੰਨ੍ਹ ਲਿਆ ਤੇ ਆਖਦੇ ਹਨ ਕਿ ਅਸੀਂ ਤੇ ਸਿਮਰਨ ਦੁਆਰਾ, ਪਿਆਰ ਦੁਆਰਾ ਹੇ ਵਾਹਿਗੁਰੂ ਜੀ ਤੁਹਾਨੂੰ ਬੰਨ੍ਹ ਲਿਆ ਹੈ, ਹੁਣ ਤੁਸੀਂ ਯਤਨ ਕਰੋ ਇਸ ਵਿੱਚੋਂ ਕਿਵੇਂ ਛੁੱਟਣਾ ਹੈ। ਮਾਧਵੇ ਜਾਣਤ ਹੋ ਜੈਸੀ ਤੈਸੀ, ਅਬ ਕਹਾ ਕਰੋਗੇ ਐਸੀ। ਰਹਾਉ। ਭਗਤ ਜੀ ਪਰਮੇਸ਼ਰ ਨਾਲ ਗੱਲਾਂ ਕਰਦੇ ਹਨ ਕਿ ਹੇ ਪਰਮੇਸ਼ਰ ਜੀ, ਪ੍ਰਭੂ ਜੀ, ਤੁਸੀਂ ਭਗਤਾਂ ਦੀ ਭਗਤੀ ਨੂੰ ਚੰਗੀ ਤਰ੍ਹਾਂ ਹਰ ਪੱਖ ਤੋਂ ਜਾਣਦੇ ਹੋ। ਜਿਸ ਮੋਹ ਮਾਇਆ ਨੇ ਸੰਸਾਰ ਨੂੰ ਬੱਧਾ ਹੋਇਆ ਹੈ, ਉਹ ਮੋਹ ਮਾਇਆ ਹੁਣ ਭਗਤਾਂ ਦੇ ਲਾਗੇ ਹੀ ਨਹੀਂ ਆਉਂਦੀ। ਮੀਨ ਪਕਰ ਫਾਂਕਿਓ ਅਰ ਕਾਟਿਓ, ਰਾਂਧ ਕੀਓ ਬਹੁ ਬਾਨੀ। ਖੰਡ ਖੰਡ ਕਰ ਭੋਜਨ ਕੀਨੋ, ਤਉ ਨ ਬਿਸਰਿਓ ਪਾਨੀ। ਮਹਾਰਾਜ ਇੱਕ ਮੱਛੀ ਦੀ ਉਦਾਹਰਨ ਦੱਸਦੇ ਹਨ ਕਿ ਉਸ ਦਾ ਪਾਣੀ ਨਾਲ ਪਿਆਰ ਕਿੰਨਾ ਹੈ। ਮੱਛੀ ਨੂੰ ਫੜ ਕੇ ਕੋਈ ਕੱਟ ਕੇ ਰਿੰਨ੍ਹ ਲੈਂਦਾ ਹੈ, ਉਹਨੂੰ ਚਿੱਥ ਚਿੱਥ ਕੇ ਖਾ ਜਾਂਦਾ ਹੈ, ਪਰ ਪਾਣੀ ਨਾਲ ਉਸ ਦੀ ਪ੍ਰੀਤ ਨਹੀਂ ਟੁੱਟਦੀ। ਖਾਣ ਵਾਲਾ ਫਿਰ ਪਾਣੀ ਹੀ ਪਾਣੀ ਮੰਗਦਾ ਹੈ। ਆਪਨ ਬਾਪੈ ਨਾਹੀ ਕਿਸੀ ਕੋ, ਭਾਵਨ ਕੋ ਹਰ ਰਾਜਾ। ਮੋਹ ਪਟਲ ਸਭ ਜਗਤ ਵਿਆਪਿਓ, ਭਗਤ ਨਹੀਂ ਸੰਤਾਪਾ। ਬਾਣੀ ਪੁਕਾਰ ਪੁਕਾਰ ਕੇ ਕਹਿ ਰਹੀ ਹੈ ਕਿ ਰੱਬ ਕਿਸੇ ਦਾ ਵਿਰਾਸਤੀ ਨਹੀਂ ਹੈ, ਰੱਬ ਦੇ ਉੱਤੇ ਕਿਸੇ ਦੀ ਕੋਈ ਮਾਲਕੀ ਨਹੀਂ ਹੈ। ਜਿਹੜਾ ਉਸ ਨੂੰ ਪਿਆਰ ਕਰਦਾ ਹੈ, ਉਹ ਉਸ ਦਾ ਹੀ ਬਣ ਜਾਂਦਾ ਹੈ। ਜਿਸ ਮੋਹ ਮਾਇਆ ਨੇ ਸਾਰੇ ਜਗਤ ਨੂੰ ਬੱਧਾ ਹੋਇਆ ਹੈ, ਭਗਤੀ ਕਰਨ ਵਾਲਿਆਂ ਨੂੰ ਉਹ ਦੁੱਖ ਨਹੀਂ ਦਿੰਦੀ। ਕਹਿ ਰਵਿਦਾਸ ਭਗਤ ਏਕ ਬਾਢੀ, ਅਬ ਇਹ ਕਾ ਸਿਉ ਕਹੀਐ। ਜਾਂ ਕਾਰਨ ਹਮ ਤੁਮ ਆਰਾਧੇ, ਸੋ ਦੁਖ ਅਜਹੂ ਸਹੀਐ।
ਭਗਤ ਰਵਿਦਾਸ ਜੀ ਦੀ ਬਾਣੀ ਆਪਾਂ ਨੂੰ ਅੱਜ ਹੁਕਮ ਮਹਾਰਾਜ ਦਾ ਬਖਸ਼ਿਸ਼ ਕਰ ਰਹੀ ਹੈ ਕਿ ਭਗਤਾਂ ਨੇ ਪ੍ਰੇਮ ਦੁਆਰਾ ਪਰਮੇਸ਼ਰ ਨੂੰ ਪਾ ਲਿਆ ਹੈ। ਇਹ ਭਗਤੀ ਦੀ ਦਾਤ ਪਰਮੇਸ਼ਰ ਤੋਂ ਬਗੈਰ ਹੋਰ ਕਿਸ ਕੋਲ ਜਾ ਕੇ ਮੰਗੋਗੇ? ਰੱਬ ਹੀ, ਪਰਮੇਸ਼ਰ ਹੀ ਇਹ ਭਗਤੀ ਦਾ ਦਾਨ ਬਖਸ਼ਦਾ ਹੈ। ਜਿਸ ਮੋਹ ਮਾਇਆ ਤੋਂ, ਜਿਸ ਸੰਸਾਰ ਦੇ ਦੁੱਖ ਕਲੇਸ਼ਾਂ ਤੋਂ ਬਚਣ ਲਈ ਪਰਮੇਸ਼ਰ ਦੀ ਭਗਤੀ ਕੀਤੀ, ਤੇ ਉਹ ਫਿਰ ਪਰਮੇਸ਼ਰ ਕਾਹਦਾ ਹੋਇਆ ਜੇ ਉਹਦੇ ਭਗਤ ਅਜੇ ਵੀ ਦੁੱਖ ਸਹਿਣ ਤੇ। ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਮਾਫੀ ਬਖਸ਼ਣੀ ਜੀ। ਅੱਜ ਆਪਾਂ ਸਾਰੇ ਦੁੱਖ ਭੋਗ ਰਹੇ ਹਾਂ, ਚਿੰਤਾ ਫਿਕਰ ਦੁੱਖਾਂ ਦੇ ਵਿੱਚ ਜੀਵਨ ਗੁਜ਼ਾਰ ਰਹੇ ਹਾਂ। ਸਾਨੂੰ ਸਮਝ ਲੈਣਾ ਚਾਹੀਦਾ ਹੈ ਕਿ ਉਸ ਦੀ ਭਗਤੀ ਕਰਨ ਦੀ ਸਾਨੂੰ ਅਜੇ ਜਾਚ ਹੀ ਨਹੀਂ ਆਈ। ਅੱਜ ਦਾ ਪਾਵਨ ਹੁਕਮ ਮੰਨਿਆ ਜਾਵੇ। ਆਓ ਗੁਰਮੰਤਰ ਦਾ ਜਾਪ ਕਰੀਏ, ਗੁਰੂ ਤਰੁੱਠ ਪੈਣਗੇ। ਵਾਹਿਗੁਰੂ। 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 ਵਾਹਿਗੁਰੂ।